ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ kahaniya ਵਧੀਆ ਲੱਗਦੀਆਂ ਨੇ ਤਾਂ ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਆਪਣੀ ਅੱਜ ਦੀ ਕਹਾਣੀ ਕੈਨੇਡਾ ਗਈ ਇੱਕ ਕੁੜੀ ਦੀ ਦਰਦ ਭਰੀ ਕਹਾਣੀ ਆ। ਰਾਣੀ ਆਪਣੇ ਮਾਪਿਆਂ ਦੀ ਇਕਲੌਤੀ ਧੀ ਸੀ। ਉਹਦਾ ਭਰਾ ਉਹ ਤੋਂ ਛੋਟਾ ਸੀ। ਕੁੜੀ ਵੀ ਇਕੱਲੀ ਸੀ ਤੇ ਮੁੰਡਾ ਵੀ ਇਕੱਲਾ ਸੀ, ਦੋਨੋਂ ਭੈਣ ਭਰਾ ਇਕਲੌਤੇ ਸੀ। ਜਦੋਂ ਰਾਣੀ ਨੇ ਪਲੱਸ ਟੂ ਪਾਸ ਕੀਤੀ ਤਾਂ ਉਸ ਤੋਂ ਬਾਅਦ ਉਹ ਆਪਣੇ ਪਾਪਾ ਨੂੰ ਕਹਿੰਦੀ ਕਿ ਪਾਪਾ, ਮੈਂ ਆਈਲੈਟਸ ਕਰਨਾ ਤੇ ਬਾਹਰ ਜਾਣਾਗਾ। ਪਰ ਉਹਦੇ ਪਾਪਾ ਕਹਿੰਦੇ ਕਿ ਦੇਖ ਪੁੱਤ, ਤੈਨੂੰ ਲੋੜ ਨਹੀਂ ਬਾਹਰ ਜਾਣ ਦੀ, ਬਾਹਰ ਜਾਵੇਂਗੀ ਤੂੰ ਥੋੜ੍ਹੀ ਸਟੱਡੀ ਕਰੇਂਗੀ, ਉਸ ਤੋਂ ਬਾਅਦ ਸਾਰੀ ਉਮਰ ਤੂੰ ਉੱਥੇ ਦਿਹਾੜੀਆਂ ਹੀ ਕਰਨੀਆਂ, ਵੀ ਇੱਧਰ ਤੂੰ ਵਧੀਆ ਪੜ੍ਹ ਲਾ, ਤੂੰ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਆ, ਵਧੀਆ ਤੂੰ ਪੜ੍ਹਾ ਪੜ੍ਹਾਈ ਕਰ, ਤੈਨੂੰ ਇੱਧਰ ਹੀ ਨੌਕਰੀ ਮਿਲ ਜਾਣੀ ਆ, ਨਾਲੇ ਤੂੰ ਸਾਡੇ ਕੋਲ ਰਵੇਂਗੀ। ਉਹ ਕਹਿੰਦੀ ਨਹੀਂ ਪਾਪਾ, ਇੱਧਰਲਾ ਮਾਹੌਲ ਮੈਨੂੰ ਵਧੀਆ ਨਹੀਂ ਲੱਗਦਾ, ਪਸੰਦ ਨਹੀਂ ਇੰਡੀਆ ਦਾ ਮਾਹੌਲ, ਖਾਸ ਕਰਕੇ ਆਪਣੇ ਪੰਜਾਬ ਦਾ, ਤੇ ਮੈਂ ਬਾਹਰ ਜਾਣਾ ਚਾਹੁੰਦੀ ਆ। ਤੁਹਾਨੂੰ ਪਤਾ ਦੇਖੋ ਮੇਰੀ ਮਾਸੀ ਰਹਿੰਦੀ ਆ ਹਨਾ, ਮੇਰੀ ਮਾਸੀ ਦੇ ਬੱਚੇ ਕਿੰਨੇ ਵਧੀਆ ਨੇ, ਮਾਡਰਨ ਬੱਚੇ, ਉੱਧਰ ਆਜ਼ਾਦੀ ਨਾਲ ਰਹਿ ਸਕਦੇ ਆ, ਉੱਧਰਲਾ ਕਾਨੂੰਨ ਵਧੀਆ। ਇੱਧਰ ਪਹਿਲੀ ਗੱਲ ਨੌਕਰੀ ਨਹੀਂ ਮਿਲਦੀ, ਜੇ ਨੌਕਰੀ ਮਿਲ ਜਾਂਦੀ ਆ ਫਿਰ ਵੀ ਸਰਕਾਰਾਂ ਨਾਲ ਲੜਨਾ ਪੈਂਦਾ। ਮੈਨੂੰ ਮੇਰਾ ਜੀਅ ਕਰਦਾ ਵੀ ਮੈਂ ਕੈਨੇਡਾ ਜਾਵਾਂ। ਉਹਦੇ ਪਾਪਾ ਕਹਿੰਦੇ ਵੀ ਵੈਸੇ ਤਾਂ ਤੇਰੀ ਮਰਜ਼ੀ ਆ ਪੁੱਤ, ਪਰ ਤੂੰ ਸਾਡੀ ਹਨਾ ਇਕਲੌਤੀ ਧੀ ਆ, ਤੂੰ ਚਲੀ ਜਾਵੇਂਗੀ ਫਿਰ ਤੇਰੀ ਰੀਸ ਨਾਲ ਤੇਰਾ ਵੀਰਾ ਕਹੂਗਾ ਵੀ ਫਿਰ ਅਸੀਂ ਕੀ ਕਰਾਂਗੇ। ਉਹ ਕਹਿੰਦੀ ਪਾਪਾ ਕੋਈ ਗੱਲ ਨਹੀਂ, ਜਦੋਂ ਮੈਂ ਪੀ ਆਰ ਹੋ ਗਈ ਫਿਰ ਮੈਂ ਤੁਹਾਨੂੰ ਵੀ ਲੈ ਜੂੰ। ਤੇ ਉਹਦਾ ਪਾਪਾ ਕਹਿੰਦਾ ਵੀ ਨਹੀਂ, ਮੈਂ ਤਾਂ ਨਹੀਂ ਜਾਣਾ ਚਾਹੁੰਦਾ ਗਾ, ਵੀ ਸਾਨੂੰ ਤਾਂ ਇੱਧਰਲਾ ਮਾਹੌਲ ਵਧੀਆ ਲੱਗਦਾ ਜਦੋਂ ਅਸੀਂ ਇੱਥੇ ਰਹੇ ਹਾਂ ਸ਼ੁਰੂ ਤੋਂ। ਚਲੋ ਗੱਲਬਾਤ ਹੁੰਦੀ ਆ, ਆਖਰ ਰਾਣੀ ਆਪਣੇ ਪਾਪਾ ਨੂੰ ਆਈਲੈਟਸ ਲਈ ਮਨਾ ਲੈਂਦੀ ਆ ਤੇ ਉਹਦੇ ਪਾਪਾ ਉਹਦੀ ਜਿੱਦ ਅੱਗੇ ਹਾਰ ਜਾਂਦੇ ਆ। ਉਹ ਆਈਲੈਟਸ ਕਰਦੀ ਆ, ਇੰਟੈਲੀਜੈਂਟ ਹੁੰਦੀ ਆ, ਇੱਕ ਮਹੀਨੇ ਦੇ ਵਿੱਚ ਹੀ ਟ੍ਰੇਨਿੰਗ ਲੈ ਕੇ ਉਹ ਟੈਸਟ ਭਰ ਦਿੰਦੀ ਆ। ਅਗਲੇ ਮਹੀਨੇ ਟੈਸਟ ਦੇ ਕੇ ਉਹਦੇ ਸੱਤ ਬੈਂਡ ਆ ਜਾਂਦੇ ਆ, ਕਿਉਂਕਿ ਜਿਹੜਾ ਬੱਚਾ ਸ਼ੁਰੂ ਤੋਂ ਹੁਸ਼ਿਆਰ ਹੋਵੇ, ਇੰਗਲਿਸ਼ ਮੀਡੀਅਮ ਦੇ ਵਿੱਚ ਪੜ੍ਹਿਆ ਹੋਵੇ, ਉਹਦੇ ਲਈ ਆਈਲੈਟਸ ਕਲੀਅਰ ਕਰਨਾ ਕੋਈ ਔਖੀ ਗੱਲ ਨਹੀਂ ਹੈਗੀ। ਜਦੋਂ ਸੱਤ ਬੈਂਡ ਆ ਜਾਂਦੇ ਆ ਤਾਂ ਉਹ ਕੈਨੇਡਾ ਦੀ ਫਾਈਲ ਲਾ ਦਿੰਦੇ ਆ। ਹੁਣ ਉਹਨਾਂ ਲਈ ਵੱਡੀ ਚਿੰਤਾ ਦੀ ਗੱਲ ਤਾਂ ਹੈ ਨਹੀਂ ਸੀ ਕੈਨੇਡਾ ਭੇਜਣਾ, ਕਿਉਂਕਿ ਕੈਨੇਡਾ ਰਾਣੀ ਦੀ ਮਾਸੀ ਰਹਿੰਦੀ ਸੀ। ਰਾਣੀ ਦੀ ਮਾਂ ਨੇ ਆਪਣੀ ਭੈਣ ਨੂੰ ਪੁੱਛਿਆ ਹੋਇਆ ਸੀ ਤੇ ਉਹਦੀ ਭੈਣ ਕਹਿੰਦੀ ਸੀ ਕਿ ਹਾਂ ਠੀਕ ਹੈ, ਕੋਈ ਗੱਲ ਨਹੀਂ, ਅਸੀਂ ਰੱਖ ਲਾਂਗੇ, ਸਾਡੇ ਕੋਲ ਆ ਜੂਗੀ, ਅਸੀਂ ਹੈਗੇ ਹਾਂ ਸਾਂਭਣ ਨੂੰ। ਉਹ ਇਸ ਗੱਲੋਂ ਬਿਲਕੁਲ ਬੇਫਿਕਰ ਸੀਗੇ, ਕਿਉਂਕਿ ਜਦੋਂ ਆਪਾਂ ਬੱਚੇ ਨੂੰ ਬਾਹਰ ਭੇਜਦੇ ਹਾਂ ਸਾਡੇ ਲਈ ਵੱਡੀ ਗੱਲ ਇਹੀ ਹੁੰਦੀ ਹੈ ਵੀ ਸਾਡਾ ਬੱਚਾ ਕਿਹਦੇ ਕੋਲ ਜਾਊਗਾ, ਕਿਹਦੇ ਕੋਲ ਰਹੂਗਾ। ਜਦੋਂ ਉਹਨਾਂ ਕੋਲ ਹੈਗੀ ਸੀ ਆਪਸ਼ਨ, ਉਹਦੀ ਸਕੀ ਮਾਸੀ ਸੀ, ਤੇ ਉਹਨਾਂ ਨੂੰ ਇਹ ਗੱਲ ਵੱਡੀ ਨਹੀਂ ਲੱਗੀ। ਚਲੋ ਇੱਕ ਮਹੀਨੇ ਦੇ ਵਿੱਚ ਟੈਸਟ ਕਲੀਅਰ ਕਰਕੇ ਫਾਈਲ ਲਾ ਦਿੰਦੇ ਆ ਤੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਸਾਰਾ ਪ੍ਰੋਸੈਸ ਹੁੰਦਾ ਤੇ ਵੀਜ਼ਾ ਆ ਜਾਂਦਾ। ਸਤੰਬਰ ਦੀਆਂ ਕਲਾਸਾਂ ਵੇਲੇ ਨੂੰ ਰਾਣੀ ਨੇ ਜਾਣਾ ਹੁੰਦਾ, ਸਾਰੀ ਤਿਆਰੀ ਹੈ ਜਿਹੜੀ ਕਰ ਲੈਂਦੇ ਆ।
ਰਾਣੀ ਦੀ ਮਾਂ ਆਪਣੀ ਭੈਣ ਨੂੰ ਕਹਿੰਦੀ ਹੈ ਕਿ ਮੇਰੀ ਧੀ ਦਾ ਖਿਆਲ ਰੱਖਣਾ, ਵੀ ਤੇਰੀ ਧੀ ਤੇ ਮੇਰੀ ਧੀ 'ਚ ਕੋਈ ਫਰਕ ਨਹੀਂ, ਵੀ ਤੂੰ ਇਹਨੂੰ ਏਅਰਪੋਰਟ ਤੋਂ ਲੈ ਜੀਂ, ਠੀਕ ਹੈ, ਇੱਥੇ ਤੂੰ ਆਪਣੇ ਕੋਲ ਰੱਖੀਂ, ਧੀ ਤੇਰੀ ਹੋਈ ਕਿ ਮੇਰੀ ਹੋਈ, ਵੀ ਤੂੰ ਇਹਦਾ ਖਿਆਲ ਰੱਖੀਂ। ਤਾਂ ਰਾਣੀ ਦੀ ਜਿਹੜੀ ਮਾਸੀ ਆ, ਉਹ ਥੋੜ੍ਹੇ ਘਿਣੇ ਪਾਉਣ ਲੱਗ ਜਾਂਦੀ ਆ ਆਪਣੀ ਭੈਣ ਕੋਲ ਵੀ ਹਾਂ, ਮੈਂ ਇੱਕ ਵਾਰ ਤਾਂ ਲੈ ਜੂੰਗੀ, ਰੱਖ ਵੀ ਲਊਂਗੀ, ਪਰ ਹਨਾ ਬਗਾਨੇ ਪੁੱਤਾਂ ਅੱਗੇ ਕਿਹਦਾ ਜ਼ੋਰ, ਤੇਰੇ ਜੀਜੇ ਦੇ ਸੁਭਾਅ ਦਾ ਤੈਨੂੰ ਪਤਾ ਹੀ ਆ, ਜ਼ਿਆਦਾ ਦੇਰ ਤਾਂ ਨਹੀਂ ਮੈਂ ਰੱਖ ਸਕਦੀ, ਚੱਲ ਮੈਂ ਕੋਈ ਕਮਰਾ ਲੈ ਦੂੰ ਰੈਂਟ ਤੇ। ਇਹ ਸੁਣ ਕੇ ਰਾਣੀ ਦੀ ਮਾਂ ਨੂੰ ਗੱਲ ਬੁਰੀ ਲੱਗਦੀ ਆ। ਉਹ ਆਪਣੀ ਧੀ ਨੂੰ ਕਹਿੰਦੀ ਆ ਕਿ ਪੁੱਤ, ਤੇਰੀ ਮਾਸੀ ਨਾ ਹੁਣ ਥੋੜ੍ਹਾ ਜਿਹਾ ਪੱਲਾ ਝਾੜਦੀ ਆ, ਵੀ ਉਹ ਕਹਿੰਦੀ ਆ ਵੀ ਇੱਕ ਵਾਰ ਮੈਂ ਲੈ ਜੂੰ, ਬਾਅਦ 'ਚ ਮੈਂ ਇਹਨੂੰ ਕਮਰਾ ਲੈ ਦੂੰ, ਵੀ ਤੂੰ ਉੱਥੇ ਇਕੱਲੀ ਕਿਵੇਂ ਰਹੇਂਗੀ, ਤੂੰ ਕਮਰੇ ਦਾ ਕਿਰਾਇਆ ਦੇਵੇਂਗੀ, ਖਰਚ ਕਰੇਂਗੀ ਕਿ ਪੜ੍ਹਾਈ ਕਰੇਂਗੀ, ਵੀ ਚੱਲ ਆਪਣੇ ਲੱਗ ਗਿਆ ਹਨਾ, ਪੰਜ ਸੱਤ ਲੱਖ ਰੁਪਈਆ ਲੱਗ ਗਿਆ, ਕੋਈ ਗੱਲ ਨਹੀਂ, ਤੂੰ ਹਜੇ ਵੀ ਦੇਖ ਲਾ, ਸੋਚ ਲਾ ਵੀ ਜਾਣਾ ਕਿ ਨਾ। ਰਾਣੀ ਕਹਿੰਦੀ ਕੋਈ ਗੱਲ ਨਹੀਂ ਮੰਮੀ, ਮੇਰੀਆਂ ਹੋਰ ਫਰੈਂਡਸ ਬਥੇਰੀਆਂ ਗਈਆਂ ਨੇ, ਵੀ ਉੱਥੇ ਕਿਹੜਾ ਕੋਈ ਡਰ ਆ ਰਹਿਣ ਦਾ, ਵੀ ਮੈਂ ਚਲੀ ਜਾਊਂਗੀ। ਚਲੋ ਭਾਈ, ਵੀਜ਼ਾ ਆਇਆ ਹੁੰਦਾ, ਟਿਕਟ ਲੈ ਲੈਂਦੇ ਆ ਤੇ ਰਾਣੀ ਆ ਜਿਹੜੀ ਉਹ ਚਲੀ ਜਾਂਦੀ ਆ। ਏਅਰਪੋਰਟ ਤੇ ਉਤਰ ਕੇ ਰਾਣੀ ਜਿਹੜੀ ਆਪਣੀ ਮਾਸੀ ਨੂੰ ਫੋਨ ਲਾਉਂਦੀ ਆ ਤੇ ਉਹਦੀ ਮਾਸੀ ਫੋਨ ਚੁੱਕ ਕੇ ਕਹਿੰਦੀ ਵੀ ਪੁੱਤ, ਤੇਰੇ ਅੰਕਲ ਦੇ ਸੁਭਾਅ ਦਾ ਤੈਨੂੰ ਪਤਾ ਹਨਾ, ਸਾਡੇ 'ਚ ਲੜਾਈ ਝਗੜਾ ਰਹਿੰਦਾ ਤੇ ਜਿਹੜਾ ਇਹ ਘਰ ਆ ਇਹ ਤੇਰੇ ਅੰਕਲ ਦੇ ਨਾਮ ਆ। ਮੈਂ ਤੇਰੇ ਅੰਕਲ ਕੋਲ ਗੱਲ ਕੀਤੀ ਸੀ ਤੇਰੇ ਰਹਿਣ ਬਾਰੇ, ਪਰ ਉਹਨੇ ਕੋਈ ਪੱਲਾ ਜਿਹਾ ਨਹੀਂ ਫੜਾਇਆ, ਵੀ ਹੁਣ ਮੈਂ ਤੈਨੂੰ ਲੈ ਜਾਂ ਤੇ ਤੇਰੇ ਅੰਕਲ ਮੰਦਾ ਚੰਗਾ ਬੋਲਣ, ਵੀ ਇਸ ਨਾਲੋਂ ਬੈਟਰ ਆ ਵੀ ਤੂੰ ਕਿਤੇ ਹੋਰ ਰਹਿ ਲੈ। ਰਾਣੀ ਇਹ ਗੱਲ ਸੁਣ ਕੇ ਜਮਾਂ ਉਹਨੂੰ ਅਚੰਭਾ ਲੱਗ ਜਾਂਦਾ ਵੀ ਆਹ ਕੀ ਹੋ ਗਿਆ, ਵੀ ਐਂ ਤਾਂ ਕੋਈ ਵੀ ਨਹੀਂ ਕਰਦਾ ਹਨਾ, ਵੀ ਸਕੀ ਮਾਸੀ ਨੇ ਐਂ ਕੀਤਾ। ਪਰ ਹੁਣ ਉਹ ਕਰਦੀ ਵੀ ਕੀ, ਕਿਉਂਕਿ ਉਹ ਏਅਰਪੋਰਟ ਤੇ ਖੜੀ ਸੀ ਤੇ ਉਹਦੇ ਕੋਲ ਕੋਈ ਆਪਸ਼ਨ ਨਹੀਂ ਹੁੰਦੀ। ਫਿਰ ਉਹ ਸੋਚਦੀ ਆ ਵੀ ਹੁਣ ਮੈਂ ਕੀ ਕਰਾਂ, ਤੇ ਉਹ ਨਾ ਇੱਕ ਸਾਈਡ ਬੈਂਚ ਤੇ ਬਹਿ ਜਾਂਦੀ ਆ, ਉਦਾਸ ਬੈਠੀ ਹੁੰਦੀ ਆ। ਜਦੋਂ ਬੈਠੀ ਹੁੰਦੀ ਆ, ਇੱਕ ਨਾ ਟੈਕਸੀ ਵਾਲਾ ਮੁੰਡਾ ਹੁੰਦਾ, ਪੱਗ ਬੰਨ੍ਹੀ ਹੁੰਦੀ ਆ ਉਹਦੇ, ਤੇ ਉਹ ਵੇਖਦਾ ਵੀ ਇੱਕ ਕੁੜੀ ਆ ਜਿਹੜੀ ਸਵੇਰ ਦੀ ਬੈਠੀ ਆ ਏਅਰਪੋਰਟ ਤੇ ਤੇ ਇਹਨੂੰ ਕੋਈ ਲੈਣ ਨਹੀਂ ਆਇਆ। ਸ਼ਾਮ ਦਾ ਟਾਈਮ ਹੁੰਦਾ ਤੇ ਉਹਦੇ ਕੋਲ ਆਉਂਦਾ ਕਿ ਹਾਂਜੀ ਭੈਣ ਜੀ, ਤੁਸੀਂ ਕਿਵੇਂ ਬੈਠੇ ਹੋ, ਪੰਜਾਬ ਤੋਂ ਲੱਗਦੇ ਹੋ। ਉਹ ਕਹਿੰਦੀ ਹਾਂਜੀ ਵੀਰੇ, ਮੈਂ ਪੰਜਾਬ ਤੋਂ ਆ। ਉਹ ਕਹਿੰਦਾ ਵੀ ਤੁਸੀਂ ਸਵੇਰ ਦੇ ਬੈਠੇ ਹੋ, ਕੀ ਤੁਹਾਨੂੰ ਕੋਈ ਲੈਣ ਨਹੀਂ ਆਇਆ? ਉਹ ਕਹਿੰਦੀ ਵੀ ਵੀਰੇ, ਮੇਰੇ ਨਾਲ ਨਾ ਮੇਰੀ ਮਾਸੀ ਨੇ ਧੋਖਾ ਕੀਤਾ, ਵੀ ਉਹਨੇ ਮੈਨੂੰ ਲੈਣ ਆਉਣਾ ਸੀ, ਬਟ ਹੁਣ ਉਹ ਲੈਣ ਨਹੀਂ ਆਈ, ਮੈਂ ਤਾਂ ਇੱਥੇ ਕਿਸੇ ਨੂੰ ਜਾਣਦੀ ਵੀ ਨਹੀਂ, ਵੀ ਮੈਂ ਤਾਂ ਹੁਣ ਇਸ ਗੱਲੋਂ ਪਰੇਸ਼ਾਨ ਆ ਵੀ ਮੈਂ ਕਿੱਥੇ ਜਾਵਾਂ। ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਫਿਕਰ ਨਾ ਕਰ ਭੈਣੇ, ਤੂੰ ਮੈਨੂੰ ਆਪਣਾ ਭਰਾ ਹੀ ਸਮਝ, ਬਹੁਤ ਸਾਰੇ ਲੋਕ ਇੱਦਾਂ ਦੇ ਹੈਗੇ ਆ, ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਇੱਥੇ ਆ ਜਾਂਦੀਆਂ ਪਰ ਉਹਨਾਂ ਕੋਲ ਰਹਿਣ ਦਾ ਟਿਕਾਣਾ ਨਹੀਂ ਹੁੰਦਾ, ਤੂੰ ਚੱਲ ਮੇਰੇ ਨਾਲ ਚੱਲ, ਮੈਂ ਇੱਕ ਜਿਹੜੇ ਫਲੈਟ ਦੇ ਵਿੱਚ ਰਹਿਣਾ, ਉੱਥੇ ਨਾਲ ਦੇ ਇੱਕ ਕਮਰੇ ਦੇ ਵਿੱਚ ਦੋ ਕੁੜੀਆਂ ਰਹਿੰਦੀਆਂ ਨੇ, ਉਹ ਵੀ ਪੰਜਾਬ ਤੋਂ ਨੇ, ਮੈਂ ਤੈਨੂੰ ਉਹਨਾਂ ਕੋਲ ਛੱਡ ਦੂੰਗਾ, ਫਿਰ ਤੂੰ ਆਪਦਾ ਹੌਲੀ ਹੌਲੀ ਟਿਕਾਣਾ ਬਣਾ ਲਈਂ। ਚੱਲ ਰਾਣੀ ਨੂੰ ਇਹ ਲੱਗਦਾ ਹਨਾ ਵੀ ਇੰਨਾ ਨਰਮ ਮੁੰਡਾ ਗਾ, ਵਧੀਆ ਸੁਭਾਅ ਦਾ ਗਾ। ਉਹ ਉਸ ਮੁੰਡੇ ਨਾਲ ਟੈਕਸੀ ਦੇ ਵਿੱਚ ਬਹਿ ਕੇ ਉਸ ਕਮਰੇ 'ਚ ਚਲੀ ਜਾਂਦੀ ਆ, ਫਲੈਟ 'ਚ ਚਲੀ ਜਾਂਦੀ ਆ। ਜਦੋਂ ਉਹ ਜਾਂਦੀ ਆ ਤਾਂ ਉਸ ਫਲੈਟ ਦੇ ਵਿੱਚ ਉਸ ਮੁੰਡੇ ਤੋਂ ਬਿਨਾਂ ਹੋਰ ਕੋਈ ਨਹੀਂ ਹੁੰਦਾ।
ਤੇ ਉਹ ਮੁੰਡਾ ਜਿਹੜਾ ਉਹਨੂੰ ਕਹਿੰਦਾ ਵੀ ਭੈਣੇ, ਤੂੰ ਫਿਕਰ ਨਾ ਕਰ, ਤੂੰ ਇੱਥੇ ਬਿਲਕੁਲ ਸੇਫ ਆ। ਚੱਲ ਤੂੰ ਐਂ ਕਰ, ਤੂੰ ਆਰਾਮ ਕਰ, ਮੈਂ ਤੇਰੇ ਲਈ ਚਾਹ ਬਣਾਉਣਾ। ਉਹ ਚਾਹ ਬਣਾ ਦਿੰਦਾ, ਰਾਣੀ ਚਾਹ ਪੀ ਕੇ ਤੇ ਸੌਂ ਜਾਂਦੀ ਆ। ਉਸ ਤੋਂ ਬਾਅਦ ਸ਼ਾਮ ਦੀ ਰੋਟੀ ਆ ਜਿਹੜੀ ਉਹ ਰਾਣੀ ਬਣਾ ਲੈਂਦੀ ਆ ਤੇ ਉਹ ਪੁੱਛਦੀ ਆ ਕਿ ਵੀਰੇ, ਤੁਸੀਂ ਕਹਿੰਦੇ ਸੀ ਵੀ ਇੱਥੇ ਕਮਰੇ ਦੇ ਵਿੱਚ ਨਾਲ ਹਨਾ ਦੋ ਕੁੜੀਆਂ ਰਹਿੰਦੀਆਂ, ਵੀ ਉਹ ਕਿੱਥੇ ਨੇ? ਕਹਿੰਦਾ ਉਹ ਕੰਮ ਤੇ ਗਈਆਂ ਹੋਈਆਂ ਨੇਗੀਆਂ, ਉਹਨਾਂ ਦੀ ਰਾਤ ਨੂੰ ਬਾਰਾਂ ਵਜੇ ਸ਼ਿਫਟ ਖਤਮ ਹੁੰਦੀ ਹੈਗੀ, ਬਾਰਾਂ ਘੰਟੇ ਦਾ ਕੰਮ ਹੁੰਦਾ ਉਹਨਾਂ ਦਾ, ਬਾਰਾਂ ਤੋਂ ਬਾਰਾਂ, ਰਾਤ ਨੂੰ ਆਉਣਗੀਆਂ, ਕੋਈ ਗੱਲ ਨਹੀਂ, ਤੂੰ ਬੇਫਿਕਰ ਹੋ ਕੇ ਸੌਂ ਜਾ। ਰਾਣੀ ਜਦੋਂ ਉਸ ਕਮਰੇ ਦੇ ਵਿੱਚ ਜਾਂਦੀ ਆ ਤਾਂ ਉਹ ਇੱਕ ਫੋਟੋ ਦੇਖਦੀ ਆ। ਉਹ ਫੋਟੋ ਫਰੇਮ ਦੇ ਵਿੱਚ ਜੜੀ ਹੁੰਦੀ ਆ, ਜਿਹਦੇ ਵਿੱਚ ਉਰਦੂ ਨਾਲ ਕੁਝ ਲਿਖਿਆ ਹੁੰਦਾ। ਹੁਣ ਰਾਣੀ ਜਾਣਦੀ ਤਾਂ ਹੁੰਦੀ ਨਹੀਂ ਉਰਦੂ, ਪਰ ਉਹ ਹੈਰਾਨ ਹੁੰਦੀ ਆ ਵੀ ਇੱਕ ਸਿੱਖ ਸਰਦਾਰ ਮੁੰਡਾ ਹਨਾ ਵੀ ਉਰਦੂ ਦੀ ਲਿਖੀ ਹੋਈ ਜਿਹੜੀ ਫਰੇਮ 'ਚ ਜੜੀ ਹੋਈ ਫੋਟੋ, ਵੀ ਕੀ ਲਿਖਿਆ ਇਹਦੇ 'ਚ। ਚਲੋ ਜ਼ਿਆਦਾ ਨਹੀਂ ਸੋਚਦੀ। ਤੇ ਫਿਰ ਜਦੋਂ ਉਹ ਮੁੰਡਾ ਉਹਦੇ ਕੋਲ ਆਉਂਦਾ ਹਨਾ, ਉਹਨੂੰ ਕਹਿੰਦਾ ਵੀ ਤੂੰ ਕੰਫਰਟੇਬਲ ਆ? ਉਹ ਕਹਿੰਦੀ ਵੀ ਹਾਂ, ਕੰਫਰਟੇਬਲ ਆ। ਤੇ ਉਹ ਪੁੱਛਦੀ ਆ ਕਿ ਵੀਰੇ, ਜਿਹੜੀ ਆ ਸਾਹਮਣੇ ਲੱਗੀ ਆ ਫੋਟੋ, ਇਹਦੇ ਤੇ ਕੀ ਲਿਖਿਆ ਹੋਇਆ, ਉਰਦੂ ਦੇ ਵਿੱਚ ਲਿਖਿਆ ਹੋਇਆ? ਉਹ ਕਹਿੰਦਾ ਕਿ ਇਸ ਕਮਰੇ ਦੇ ਵਿੱਚ ਨਾ ਪਹਿਲਾਂ ਇੱਕ ਮੁਸਲਿਮ ਮੁੰਡਾ ਰਹਿੰਦਾ ਸੀ, ਬੜਾ ਚੰਗਾ ਮੁੰਡਾ ਸੀ ਉਹ ਤੇ ਬੜਾ ਨਰਮ ਸੁਭਾਅ ਸੀ ਉਹ। ਹੁਣ ਤੁਹਾਨੂੰ ਪਤਾ ਵੀ ਮੁਸਲਿਮ ਆਪਣੇ ਧਰਮ ਦੇ ਪ੍ਰਤੀ ਕਿੰਨੇ ਸੁਹਿਰਦ ਹੁੰਦੇ ਨੇ, ਉਹਨੇ ਕੋਈ ਆਪਦੀ ਭਾਸ਼ਾ ਦੇ ਵਿੱਚ ਲਿਖਿਆ ਹੋਊਗਾ ਕੁਛ, ਵੀ ਜਿਵੇਂ ਆਪਾਂ ਗੁਰਬਾਣੀ ਦੀਆਂ ਤੁਕਾਂ ਲਿਖ ਕੇ ਲਾਉਣੇ ਆ, ਉਹਨਾਂ ਦਾ ਵੀ ਹੋਊਗਾ ਕੋਈ, ਵੀ ਇਹ ਫੋਟੋ ਉਹ ਇੱਥੇ ਹੀ ਛੱਡ ਗਿਆ, ਇਸ ਕਰਕੇ ਇਹ ਇੱਥੇ ਹੀ ਲੱਗੀ ਪਈ ਆ। ਚਲੋ ਰਾਣੀ ਉਹਦੇ ਜਵਾਬ ਤੋਂ ਸੰਤੁਸ਼ਟ ਹੋ ਜਾਂਦੀ ਆ ਤੇ ਉਹ ਬੈੱਡ ਤੇ ਲੇਟ ਜਾਂਦੀ ਆ। ਲੇਟੀ ਲੇਟੀ ਉਹ ਇਹ ਸੋਚਦੀ ਆ ਵੀ ਜੇ ਮੈਂ ਦਰਵਾਜ਼ਾ ਬੰਦ ਕਰ ਲਿਆ ਤੇ ਮੈਨੂੰ ਨੀਂਦ ਆ ਗਈ ਹਨਾ, ਵੀ ਜਿਹੜੀਆਂ ਕੁੜੀਆਂ ਇੱਥੇ ਰਹਿੰਦੀਆਂ ਨੇਗੀਆਂ ਉਹ ਆਉਣਗੀਆਂ, ਵੀ ਮੇਰੇ ਤੋਂ ਦਰਵਾਜ਼ਾ ਨਹੀਂ ਖੋਲ੍ਹਿਆ ਜਾਣਾ। ਉਹ ਦਰਵਾਜ਼ੇ ਨੂੰ ਵੈਸੇ ਹੀ ਭੇੜ ਲੈਂਦੀ ਆ, ਭੇੜ ਕੇ ਤੇ ਸੌਂ ਜਾਂਦੀ ਆ। ਤੇ ਰਾਤ ਨੂੰ ਨਾ ਉਹਨੂੰ ਐਂ ਮਹਿਸੂਸ ਹੁੰਦਾ ਵੀ ਉਹਨੂੰ ਉਹਦੇ ਬੈੱਡ ਤੇ ਕੋਈ ਬੈਠਾ ਹੁੰਦਾ ਕੋਲ। ਤੇ ਜਦੋਂ ਉਹਨੂੰ ਜਾਗ ਆਉਂਦੀ ਹੈਗੀ ਤੇ ਉਹ ਵੇਖਦੀ ਆ ਵੀ ਜਿਹੜਾ ਉਹ ਮੁੰਡਾ ਜਿਹੜਾ ਉਹਨੂੰ ਭੈਣ ਕਹਿ ਕੇ ਲੈ ਕੇ ਆਇਆ ਹੁੰਦਾ, ਉਹ ਉਹਦੇ ਕੋਲ ਬੈਠਾ ਹੁੰਦਾ ਤੇ ਉਹਦੇ ਵੱਲ ਵੇਖ ਰਿਹਾ ਹੁੰਦਾ। ਉਹ ਭੱਜ ਕੇ ਖੜੀ ਹੋ ਜਾਂਦੀ ਆ ਤੇ ਕਹਿੰਦੀ ਆ ਕਿ ਵੀਰੇ, ਤੁਸੀਂ ਇੱਥੇ ਇੰਨੀ ਰਾਤ ਨੂੰ, ਵੀ ਕੀ ਕੰਮ ਆ? ਤਾਂ ਉਹ ਮੁੰਡਾ ਜਿਹੜਾ ਉਹਨੂੰ ਗਲਤ ਗੱਲਾਂ ਕਰਦਾ, ਉਹਦੇ ਨਾਲ ਗਲਤ ਹਰਕਤਾਂ ਕਰਨ ਦੀ ਕੋਸ਼ਿਸ਼ ਕਰਦਾ। ਰਾਣੀ ਆ ਜਿਹੜੀ ਭੱਜ ਕੇ ਬੈੱਡ ਤੋਂ ਖੜੀ ਹੋ ਜਾਂਦੀ ਆ ਤੇ ਕਮਰੇ ਦੇ ਖੁੰਝੇ 'ਚ ਲੱਗ ਜਾਂਦੀ ਆ। ਉਹ ਮੁੰਡਾ ਉਹਨੂੰ ਕਹਿੰਦਾ ਕਿ ਤੂੰ ਕੀ ਸਮਝਿਆ ਵੀ ਮੈਂ ਤੈਨੂੰ ਸੱਚੀ ਭੈਣ ਸਮਝਿਆ? ਤੂੰ ਵੀ ਜਿਵੇਂ ਦੂਜੀਆਂ ਪੰਜਾਬੀ ਕੁੜੀਆਂ ਭੋਲੀਆਂ ਹੁੰਦੀਆਂ, ਉਹਨਾਂ ਵਾਂਗੂ ਭੋਲੀ ਨਿਕਲੀ, ਤੇ ਹੁਣ ਤੂੰ ਇਹ ਨਾ ਸੋਚੀਂ ਵੀ ਤੂੰ ਇੱਥੋਂ ਕਿਤੇ ਨਿਕਲ ਕੇ ਚਲੀ ਜਾਵੇਂਗੀ, ਤੈਨੂੰ ਮੇਰੇ ਨਾਲ ਹੀ ਰਹਿਣਾ ਪਊਗਾ, ਠੀਕ ਹੈ? ਤੂੰ ਮੇਰੇ ਜਾਲ 'ਚ ਫਸ ਚੁੱਕੀ ਆ। ਇਹ ਸੁਣ ਕੇ ਰਾਣੀ ਦੀਆਂ ਧਾਹਾਂ ਨਿਕਲ ਜਾਂਦੀਆਂ, ਪਰ ਹੁਣ ਉਹ ਸੁਣਾਵੇ ਵੀ ਤਾਂ ਕਿਹਨੂੰ ਸੁਣਾਵੇ? ਉਹ ਚਲੋ ਉਹਨੂੰ ਕਹਿੰਦੀ ਕਿ ਠੀਕ ਹੈ, ਮੈਂ ਕਿਤੇ ਭੱਜਣ ਦੀ ਕੋਸ਼ਿਸ਼ ਨਹੀਂ ਕਰਦੀ, ਪਲੀਜ਼ ਮੈਨੂੰ ਆਰਾਮ ਕਰਨ ਦੇ ਦਿਓ, ਮੈਂ ਥੱਕੀ ਹੋਈ ਹਾਂ, ਮੈਂ ਕਿਤੇ ਨਹੀਂ ਜਾਂਦੀ, ਮੈਂ ਤੁਹਾਡੇ ਨਾਲ ਹੀ ਰਹੂੰਗੀ। ਚਲੋ ਉਹ ਮੁੰਡਾ ਉਹਨੂੰ ਕਹਿੰਦਾ ਵੀ ਅੱਜ ਤੂੰ ਆਰਾਮ ਕਰ ਲੈ, ਠੀਕ ਹੈ, ਕੱਲ੍ਹ ਤੋਂ ਮੈਂ ਤੇਰੇ ਨਾਲ ਹੀ ਰਹਿਣਾ। ਤੇ ਇਹ ਕਹਿ ਕੇ ਉਹ ਚਲਿਆ ਜਾਂਦਾ। ਜਦੋਂ ਉਹ ਜਾਂਦਾ ਤਾਂ ਰਾਣੀ ਆ ਜਿਹੜੀ ਭੱਜ ਕੇ ਦਰਵਾਜ਼ਾ ਬੰਦ ਕਰ ਲੈਂਦੀ ਆ।
ਤੇ ਅਗਲੀ ਸਵੇਰ ਹੋ ਜਾਂਦੀ ਹੈ ਜਦੋਂ ਉਹ ਦਰਵਾਜ਼ਾ ਨਹੀਂ ਖੋਲ੍ਹਦੀ, ਉਹ ਮੁੰਡਾ ਦਰਵਾਜ਼ਾ ਖੜਕਾਉਂਦਾ। ਉਹ ਸੋਚਦੀ ਹੈ ਵੀ ਦਰਵਾਜ਼ਾ ਤਾਂ ਮੈਨੂੰ ਖੋਲ੍ਹਣਾ ਪਊਗਾ। ਚਲੋ ਦਰਵਾਜ਼ਾ ਖੋਲ੍ਹਦੀ ਆ ਤੇ ਉਹ ਮੁੰਡਾ ਉਹਦੇ ਲਈ ਚਾਹ ਲੈ ਕੇ ਆਇਆ ਹੁੰਦਾ। ਉਹਨੂੰ ਕਹਿੰਦਾ ਵੀ ਚਾਹ ਪੀ ਲਾ ਤੇ ਚਾਹ ਪੀ ਕੇ ਸਾਰੇ ਘਰ ਦੀ ਸਫਾਈ ਕਰ ਲਾ, ਖਾਣਾ ਬਣਾ ਲਾ, ਮੈਂ ਕੰਮ ਤੇ ਚੱਲਿਆ ਤੇ ਤੂੰ ਇੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਤੂੰ ਕਿਤੇ ਹੋਰ ਫਸ ਜਾਏਂਗੀ, ਤੈਨੂੰ ਰਹਿਣਾ ਤਾਂ ਮੇਰੇ ਨਾਲ ਹੀ ਪਊਗਾ, ਇਸ ਕਰਕੇ ਤੂੰ ਮੇਰੀ ਗੱਲ ਮੰਨ, ਜਿਵੇਂ ਮੈਂ ਤੈਨੂੰ ਕਹੂੰਗਾ ਤੈਨੂੰ ਉਵੇਂ ਕਰਨਾ ਪਊਗਾ। ਉਹ ਕੁੜੀ ਸੋਚਦੀ ਆ ਵੀ ਚੱਲ ਇਹਨੂੰ ਜਾਣ ਦੇ ਇੱਕ ਵਾਰ ਹਨਾ। ਉਹ ਕਹਿੰਦੀ ਠੀਕ ਹੈ। ਚਲੋ ਉਹ ਮੁੰਡਾ ਜਿਹੜਾ ਚਲਿਆ ਜਾਂਦਾ ਤੇ ਰਾਣੀ ਉਸ ਤੋਂ ਬਾਅਦ ਉੱਠਦੀ ਆ, ਰੋਟੀ ਪਾਣੀ ਬਣਾਉਂਦੀ ਆ, ਕਿਉਂਕਿ ਰੋਟੀ ਤਾਂ ਹੁਣ ਖਾਣੀ ਸੀ, ਭੁੱਖ ਲੱਗੀ ਸੀ। ਤੇ ਉਹ ਨਾ ਕੋਸ਼ਿਸ਼ ਕਰਦੀ ਆ ਕਿ ਵੀ ਮੈਂ ਆਪਣੇ ਮਾਂ ਪਿਓ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂ। ਹੁਣ ਗੱਲ ਵੀ ਉਹ ਕਿੱਥੋਂ ਕਰੇ, ਉਹਦੇ ਕੋਲੇ ਕਿਹੜਾ ਫੋਨ ਸੀ? ਏਅਰਪੋਰਟ ਤੋਂ ਵੀ ਉਹਨੇ ਆਪਦੀ ਮਾਸੀ ਨੂੰ ਫੋਨ ਕੀਤਾ ਸੀ ਤੇ ਉਸ ਤੋਂ ਬਾਅਦ ਉਹਦੇ ਕੋਲ ਕਿਹੜਾ ਕੋਈ ਐਂ ਸੀਗਾ ਡਾਲਰ ਵਗੈਰਾ ਵੀ ਆਪਣੇ ਮਾਂ ਪਿਓ ਨੂੰ ਫੋਨ ਕਰ ਦਿੰਦੀ। ਮਾਂ ਪਿਓ ਨੂੰ ਤਾਂ ਉਹਨੇ ਫੋਨ ਕੀਤੇ ਨਹੀਂ ਸੀ। ਉਹ ਉਹਨੂੰ ਇਹ ਸੀ ਵੀ ਮੇਰੇ ਮਾਂ ਪਿਓ ਉੱਥੇ ਬੈਠੇ ਫਿਕਰ ਕਰਦੇ ਹੋਣਗੇ, ਵੀ ਜਦੋਂ ਮੇਰਾ ਰਹਿਣ ਦਾ ਟਿਕਾਣਾ ਬਣ ਗਿਆ ਉਦੋਂ ਫੋਨ ਕਰੂੰ। ਚਲੋ ਉਹ ਜਦੋਂ ਨਾ ਖਾਣਾ ਖੂਣਾ ਬਣਾ ਕੇ ਉਹ ਸੋਚਦੀ ਆ ਵੀ ਹੁਣ ਤਾਂ ਉਹ ਕਾਫੀ ਦੂਰ ਚਲਿਆ ਗਿਆ ਹੋਣਾ, ਵੀ ਮੈਂ ਵੇਖਾਂ ਹਨਾ ਬਾਹਰ ਦੇਖਾਂ ਵੀ ਬਾਹਰ ਕੋਈ ਹੋਇਆ ਤਾਂ ਮੈਂ ਮਦਦ ਮੰਗੂੰਗੀ। ਜਦੋਂ ਦਰਵਾਜ਼ਾ ਖੋਲ੍ਹਦੀ ਆ ਤਾਂ ਦਰਵਾਜ਼ਾ ਬਾਹਰੋਂ ਲੋਕ ਹੁੰਦਾ ਤੇ ਉਹ ਸੋਚਦੀ ਆ ਵੀ ਹੁਣ ਤਾਂ ਮੈਂ ਫਸ ਗਈ, ਵੀ ਹੁਣ ਤਾਂ ਮੈਂ ਨਿਕਲ ਨਹੀਂ ਸਕਦੀ ਹੈਗੀ ਗੀ। ਤੇ ਚਲੋ ਉਸ ਤੋਂ ਬਾਅਦ ਨਾ ਉੱਥੇ ਘਰ ਦੇ ਵਿੱਚ ਇੱਕ ਲੈਂਡਲਾਈਨ ਫੋਨ ਹੁੰਦਾ, ਉਸ ਫੋਨ ਦੀ ਘੰਟੀ ਵੱਜਦੀ ਆ। ਉਹਨੂੰ ਨਹੀਂ ਪਤਾ ਸੀ ਰਾਣੀ ਨੂੰ ਵੀ ਫੋਨ ਹੈਗਾ, ਪਰ ਜਦੋਂ ਫੋਨ ਦੀ ਘੰਟੀ ਵੱਜਦੀ ਆ ਤਾਂ ਉਹ ਵੇਖਦੀ ਆ ਦੂਸਰੇ ਕਮਰੇ ਦੇ ਵਿੱਚ ਫੋਨ ਪਿਆ ਹੁੰਦਾ, ਜਿਹੜੇ ਕਮਰੇ 'ਚ ਉਹ ਮੁੰਡਾ ਰਹਿ ਰਿਹਾ ਹੁੰਦਾ। ਚਲੋ ਫੋਨ ਪਹਿਲਾਂ ਤਾਂ ਚੱਕਦੀ ਨਹੀਂ, ਉਹਨੂੰ ਐ ਹੁੰਦਾ ਵੀ ਪਤਾ ਨਹੀਂ ਕਿਹਦਾ ਹੋਊ। ਜਦੋਂ ਫੋਨ ਵੱਜਦਾ ਰਹਿੰਦਾ ਵੱਜਦਾ ਰਹਿੰਦਾ, ਉਹ ਫੋਨ ਚੱਕ ਲੈਂਦੀ ਆ ਤੇ ਫੋਨ ਤੋਂ ਅੱਗੋਂ ਕੋਈ ਬੋਲਦਾ। ਉਹ ਕਹਿੰਦੇ ਵੀ ਤਿੰਨ ਮਹੀਨੇ ਹੋ ਗਏ ਤੁਸੀਂ ਕਮਰੇ ਦਾ ਕਿਰਾਇਆ ਨਹੀਂ ਦਿੱਤਾ, ਜੇ ਤੁਸੀਂ ਅੱਜ ਸ਼ਾਮ ਤੱਕ ਕਮਰੇ ਦਾ ਕਿਰਾਇਆ ਨਹੀਂ ਦਿਓਗੇ ਤਾਂ ਅਸੀਂ ਨੌ ਸੌ ਗਿਆਰਾਂ ਤੇ ਫੋਨ ਕਰਕੇ ਤੁਹਾਨੂੰ ਅਰੈਸਟ ਕਰਾ ਦਿਆਂਗੇ, ਸਾਨੂੰ ਅੱਜ ਦੁਪਹਿਰ ਦੇ ਬਾਰਾਂ ਵਜੇ ਤੱਕ ਇਸ ਕਮਰੇ ਦਾ ਕਿਰਾਇਆ ਚਾਹੀਦਾ। ਇਹ ਕਹਿ ਕੇ ਉਹ ਅਗਲਾ ਬੰਦਾ ਜਿਹੜਾ ਹੁੰਦਾ ਉਹ ਫੋਨ ਕੱਟ ਦਿੰਦਾ ਤੇ ਰਾਣੀ ਦੇ ਦਿਮਾਗ ਦੇ ਵਿੱਚ ਇੱਕ ਗੱਲ ਆਉਂਦੀ ਆ ਵੀ ਉਹ ਬੰਦਾ ਜਿਹੜਾ ਨੌ ਸੌ ਗਿਆਰਾਂ ਨੰਬਰ ਤੇ ਗੱਲ ਕਰ ਰਿਹਾ ਸੀ ਵੀ ਨੌ ਸੌ ਗਿਆਰਾਂ ਦੀ, ਕਿਉਂਕਿ ਇੰਨਾ ਤਾਂ ਸਾਨੂੰ ਸਾਰਿਆਂ ਨੂੰ ਪਤਾ ਕਿ ਹਰੇਕ ਸਟੇਟ ਦੇ ਤੇ ਹਰੇਕ ਕੰਟਰੀ ਦੇ ਐਮਰਜੈਂਸੀ ਨੰਬਰ ਹੁੰਦੇ ਆ। ਤੇ ਰਾਣੀ ਦਾ ਦਿਮਾਗ ਕੰਮ ਕਰਦਾ, ਉਸ ਫੋਨ ਤੋਂ ਨੌ ਸੌ ਗਿਆਰਾਂ ਨੰਬਰ ਆ ਜਿਹੜਾ ਉਹ ਡਾਇਲ ਕਰਦੀ ਆ ਤੇ ਨੰਬਰ ਆ ਪੁਲਿਸ ਨੂੰ ਲੱਗ ਜਾਂਦਾ ਤੇ ਉਹ ਪੁਲਿਸ ਨੂੰ ਸਾਰੀ ਗੱਲ ਦੱਸਦੀ ਆ ਵੀ ਮੈਂ ਇਸ ਤਰ੍ਹਾਂ ਪੰਜਾਬ ਤੋਂ ਆਈ ਹਾਂ ਤੇ ਫਸ ਚੁੱਕੀ ਹਾਂ। ਪੁਲਿਸ ਵਾਲਾ ਉਹਨੂੰ ਪੁੱਛਦਾ ਕਿ ਤੈਨੂੰ ਲੋਕੇਸ਼ਨ ਪਤਾ? ਉਹ ਕਹਿੰਦੀ ਵੀ ਨਹੀਂ, ਮੈਨੂੰ ਤਾਂ ਲੋਕੇਸ਼ਨ ਪਤਾ ਨਹੀਂ। ਪੁਲਿਸ ਵਾਲਾ ਉਹਨੂੰ ਕਹਿੰਦਾ ਕਿ ਤੁਸੀਂ ਬੇਫਿਕਰ ਰਹੋ, ਅਸੀਂ ਲੋਕੇਸ਼ਨ ਆਪੇ ਕਢਵਾ ਲੈਂਦੇ ਹਾਂ, ਲੋਕੇਸ਼ਨ ਕਢਾ ਕੇ ਅਸੀਂ ਤੁਹਾਡੇ ਕੋਲ ਪਹੁੰਚਦੇ ਹਾਂ, ਤੁਸੀਂ ਨਿਸ਼ਚਿੰਤ ਹੋ ਜਾਓ। ਚਲੋ ਰਾਣੀ ਆ ਜਿਹੜੀ ਉਹਦਾ ਫਿਕਰ ਮੁੱਕ ਜਾਂਦਾ ਤੇ ਦੋ ਘੰਟਿਆਂ ਦੇ ਬਾਅਦ ਲੇਡੀਜ਼ ਕਾਂਸਟੇਬਲ ਤੇ ਪੁਲਿਸ ਆ ਜਿਹੜੀ ਉੱਥੇ ਪਹੁੰਚਦੀ ਆ। ਉਹ ਆ ਕੇ ਦਰਵਾਜ਼ਾ ਜਿਹੜਾ ਲੋਕ ਤੋੜਦੇ ਆ। ਲੋਕ ਤੋੜ ਕੇ ਜਦੋਂ ਉਹ ਅੰਦਰ ਆਉਂਦੇ ਆ ਤਾਂ ਰਾਣੀ ਭੱਜ ਕੇ ਉਹ ਲੇਡੀ ਕਾਂਸਟੇਬਲ ਦੇ ਗਲ ਲੱਗਦੀ ਆ। ਰਾਣੀ ਬਹੁਤ ਜ਼ਿਆਦਾ ਡਰੀ ਹੋਈ ਹੁੰਦੀ ਆ। ਫਿਰ ਉਹ ਆਪਣੀ ਸਾਰੀ ਗੱਲ ਫੇਰ ਦੱਸਦੀ ਆ ਤੇ ਪੁਲਿਸ ਆ ਜਿਹੜੀ ਉਹ ਵੇਟ ਕਰਦੀ ਆ ਉਸ ਮੁੰਡੇ ਦੇ ਵਾਪਸ ਆਉਣ ਦਾ। ਜਦੋਂ ਉਹ ਮੁੰਡਾ ਵਾਪਸ ਆਉਂਦਾ ਤਾਂ ਉਹ ਆ ਕੇ ਪਹਿਲਾਂ ਵੇਖਦਾ ਵੀ ਦਰਵਾਜ਼ਾ ਦਾ ਲੋਕ ਆ ਜਿਵੇਂ ਇਹ ਕਿਹਨੇ ਖੋਲ੍ਹਿਆ ਜਾਂ ਖੁੱਲ੍ਹਿਆ ਪਿਆ। ਉਹਨੂੰ ਐਂ ਹੁੰਦਾ ਵੀ ਕਿਤੇ ਭੱਜ ਨਾ ਗਈ ਹੋਵੇ। ਉਹ ਭੱਜ ਕੇ ਦਰਵਾਜ਼ਾ ਖੋਲ੍ਹ ਕੇ ਜਦੋਂ ਅੰਦਰ ਆਉਂਦਾ ਤਾਂ ਅੱਗੋਂ ਪੁਲਿਸ ਨੂੰ ਵੇਖ ਕੇ ਉਹ ਚੌਂਕ ਜਾਂਦਾ ਤੇ ਉਹ ਉਹਨੇ ਪੈਰੀਂ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਪੁਲਿਸ ਵਾਲੇ ਉਹਨੂੰ ਫੜ ਲੈਂਦੇ ਆ। ਫੜ ਕੇ ਉਹਨੂੰ ਜਦੋਂ ਪੁੱਛਦੇ ਆ ਤਾਂ ਉਹ ਦੱਸਦਾ ਕਿ ਮੈਂ ਮੁਸਲਿਮ ਮੁੰਡਾ, ਮੈਂ ਕੋਈ ਸਰਦਾਰ ਨਹੀਂ, ਮੇਰਾ ਕੰਮ ਹੀ ਇਹ ਆ ਵੀ ਮੈਂ ਟੈਕਸੀ ਲੈ ਕੇ ਜਾਂਦਾ ਏਅਰਪੋਰਟ 'ਤੇ ਜਾਂ ਕਿਤੇ ਵੀ ਭੁੱਲੀਆਂ ਭਟਕੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਨੂੰ ਆਪਣੇ ਜਾਲ 'ਚ ਫਸਾਉਣਾ ਤੇ ਮੈਂ ਉਹਨਾਂ ਨੂੰ ਇਸ ਤਰ੍ਹਾਂ ਯੂਜ ਕਰਦਾ, ਉਸ ਤੋਂ ਬਾਅਦ ਮੈਂ ਉਹਨਾਂ ਨੂੰ ਵੇਚ ਦਿੰਦਾ। ਦੇਖੋ, ਆਪਾਂ ਗੱਲ ਕਰਦੇ ਰਹਿੰਦੇ ਹਾਂ ਕਾਨੂੰਨ ਦੀ। ਜਿਹੜਾ ਕਾਨੂੰਨ ਆ ਭਾਵੇਂ ਸਾਰੇ ਕਿਤੇ ਸਖਤ ਆ, ਪਰ ਜਿਹੜੇ ਗਿਰੀ ਹੋਈ ਮਾਨਸਿਕਤਾ ਦੇ ਲੋਕ ਹੁੰਦੇ ਆ ਉਹ ਹਰ ਕਿਤੇ ਹੁੰਦੇ ਆ। ਤੇ ਉਸ ਮੁੰਡੇ ਦੀ ਗੱਲ ਸੁਣ ਕੇ ਰਾਣੀ ਆ ਜਿਹੜੀ ਉਹਨੂੰ ਬਹੁਤ ਅਚੰਭਾ ਲੱਗਦਾ, ਰਾਣੀ ਬਹੁਤ ਰੋਂਦੀ ਆ, ਪਰ ਪੁਲਿਸ ਵਾਲੇ ਉਹਨੂੰ ਦਿਲਾਸਾ ਦਿੰਦੇ ਆ ਕਿ ਹੁਣ ਤੁਸੀਂ ਠੀਕ ਹੋ, ਅਸੀਂ ਤੁਹਾਡੀ ਜ਼ਰੂਰ ਮਦਦ ਕਰਾਂਗੇ। ਚਲੋ ਉਹ ਉਸ ਤੋਂ ਬਾਅਦ ਉਹਦੇ ਮਾਪਿਆਂ ਨਾਲ ਗੱਲ ਕਰਵਾਉਂਦੇ ਆ। ਰਾਣੀ ਆਪਣੇ ਮਾਪਿਆਂ ਨੂੰ ਸਾਰੀ ਗੱਲ ਦੱਸਦੀ ਆ ਤੇ ਰਾਣੀ ਦੇ ਪਾਪਾ ਉਹਨੂੰ ਕਹਿੰਦੇ ਆ ਕਿ ਸ਼ੁਕਰ ਆ ਪੁੱਤ, ਅਸੀਂ ਕੋਈ ਪਿਛਲੇ ਕਰਮ ਦੇ ਪਿਛਲੇ ਜਨਮ ਦੇ ਕੋਈ ਚੰਗੇ ਕਰਮ ਕੀਤੇ ਹੋਣਗੇ ਕਿ ਤੂੰ ਸਹੀ ਸਲਾਮਤ ਆ। ਅਸੀਂ ਤੈਨੂੰ ਪਹਿਲਾਂ ਹੀ ਕਹਿ ਰਹੇ ਸੀ ਕਿ ਤੂੰ ਨਾ ਜਾ। ਦੇਖ ਪੁੱਤ, ਸਾਨੂੰ ਤੇਰੀ ਜ਼ਿੰਦਗੀ ਨਾਲੋਂ ਤੇ ਤੇਰੀ ਇੱਜ਼ਤ ਨਾਲੋਂ ਕੁਝ ਵੀ ਪਿਆਰਾ ਨਹੀਂ। ਜੇ ਤੈਨੂੰ ਇੱਥੇ ਠੀਕ ਨਹੀਂ ਲੱਗ ਰਿਹਾ ਤਾਂ ਤੂੰ ਅੱਜ ਵਾਪਸ ਆ ਜਾ। ਪਰ ਰਾਣੀ ਕਹਿੰਦੀ, ਨਹੀਂ ਪਾਪਾ, ਮੈਂ ਹਾਲਾਤਾਂ ਨਾਲ ਲੜਨਾ ਸਿੱਖੂੰਗੀ। ਹੁਣ ਜਦੋਂ ਮੈਂ ਆ ਗਈ ਹਾਂ ਤਾਂ ਮੈਂ ਵਾਪਸ ਨਹੀਂ ਆਉਂਗੀ। ਕੋਈ ਗੱਲ ਨਹੀਂ, ਪੁਲਿਸ ਵਾਲੇ ਮੇਰੀ ਮਦਦ ਕਰਨ ਲਈ ਤਿਆਰ ਨੇ, ਮੈਂ ਇੱਥੇ ਹੀ ਰਹੂੰਗੀ। ਚਲੋ ਪੁਲਿਸ ਵਾਲੇ ਆ ਜਿਹੜੇ ਇੱਕ ਗੁਰੂ ਘਰ ਲੈ ਜਾਂਦੇ ਆ। ਗੁਰੂ ਘਰ ਦੇ ਵਿੱਚ ਇੱਕ ਪਾਠੀ ਸਿੰਘ ਹੁੰਦਾ ਤੇ ਉਹਨੂੰ ਕਹਿੰਦੇ ਆ ਵੀ ਇਹ ਕੁੜੀ ਪੰਜਾਬ ਤੋਂ ਆਈ ਆ ਤੇ ਇਹ ਇਕੱਲੀ ਆ, ਵੀ ਤੁਸੀਂ ਇਹਦੀ ਮਦਦ ਕਰੋ, ਜਾਂ ਤਾਂ ਇੱਥੇ ਕੋਈ ਕਮਰਾ ਦਿਓ ਵੀ ਤੇ ਜਾਂ ਫਿਰ ਹਨਾ ਕੋਈ ਜਾਣ ਪਛਾਣ ਦਾ ਤੁਹਾਡਾ ਹੈਗਾ ਗਾ, ਕਿਉਂਕਿ ਉਹ ਪਾਠੀ ਸਿੰਘ ਆ ਜਿਹੜਾ ਪੰਜਾਬ ਤੋਂ ਹੁੰਦਾ ਤੇ ਕਾਫੀ ਟਾਈਮ ਤੋਂ ਰਹਿ ਰਿਹਾ ਹੁੰਦਾ। ਇਸ ਤਰ੍ਹਾਂ ਦੇ ਆ ਜਿਹੜੇ ਕੇਸ ਹੁੰਦੇ ਆ ਜਿਨ੍ਹਾਂ ਨੂੰ ਕੋਈ ਕਮਰਾ ਨਹੀਂ ਮਿਲਦਾ, ਇੱਕ ਦੋ ਦਿਨ ਰਹਿਣ ਲਈ ਉਹ ਪ੍ਰਬੰਧ ਕਰਦੇ ਆ। ਚਲੋ ਦੋ ਦਿਨ ਰਾਣੀ ਉੱਥੇ ਰਹਿੰਦੀ ਆ ਤੇ ਦੋ ਦਿਨਾਂ ਬਾਅਦ ਰਾਣੀ ਸੋਚਦੀ ਆ ਹਨਾ ਵੀ ਮੇਰੀ ਕਿੰਨੀਆਂ ਸਹੇਲੀਆਂ ਤਾਂ ਇੱਥੇ ਆਈਆਂ ਹੋਈਆਂ। ਉਹ ਜਦੋਂ ਉਹ ਕਾਲਜ ਜਾਣਾ ਸ਼ੁਰੂ ਕਰਦੀ ਆ, ਕਾਲਜ ਦੇ ਵਿੱਚ ਉਹਨੂੰ ਇੱਕ ਆਪਣੀ ਸਹੇਲੀ ਮਿਲ ਜਾਂਦੀ ਆ। ਉਹ ਸਹੇਲੀ ਆ ਜਿਹੜੀ ਕਈ ਕੁੜੀਆਂ ਨਾਲ ਇੱਕ ਕਮਰੇ ਦੇ ਵਿੱਚ ਰਹਿ ਰਹੀ ਹੁੰਦੀ ਆ। ਫਿਰ ਉਹਦੀ ਸਹੇਲੀ ਰਾਣੀ ਨੂੰ ਆਪਣੇ ਕੋਲ ਲੈ ਜਾਂਦੀ ਆ। ਰਾਣੀ ਆਪਣੀਆਂ ਸਹੇਲੀਆਂ ਨਾਲ ਬੇਸਮੈਂਟ ਦੇ ਵਿੱਚ ਰਹਿੰਦੀ ਆ ਉਹਨਾਂ ਕੁੜੀਆਂ ਨਾਲ ਤੇ ਚਲੋ ਉਹਨੂੰ ਕੰਮ ਵੀ ਮਿਲ ਜਾਂਦਾ ਤੇ ਪਰ ਉਹ ਸਤਰਕ ਹੋ ਜਾਂਦੀ ਆ। ਉਹ ਇਹ ਨਹੀਂ ਸੋਚਦੀ ਕਿ ਕੈਨੇਡਾ ਇੱਕ ਉੱਚੀ ਸੋਚ ਵਾਲੇ ਲੋਕਾਂ ਦਾ ਦੇਸ਼ ਆ, ਕਿਉਂਕਿ ਕਿਸੇ ਵੀ ਕਮਿਊਨਿਟੀ ਦੇ ਵਿੱਚ, ਕਿਸੇ ਵੀ ਸਮਾਜ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਰਹਿੰਦੇ ਆ। ਉਹ ਹੁਣ ਅਸੀਂ ਪਛਾਣਨਾ ਹੁੰਦਾ ਕਿ ਲੋਕ ਕਿਸ ਤਰ੍ਹਾਂ ਦੇ ਹੋ ਸਕਦੇ ਆ। ਸਾਨੂੰ ਜਲਦੀ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਕਿਉਂਕਿ ਪਹਿਲਾਂ ਰਾਣੀ ਦਾ ਵਿਸ਼ਵਾਸ ਉਹਦੀ ਮਾਸੀ ਨੇ ਤੋੜਿਆ, ਫਿਰ ਉਹ ਮੁੰਡੇ ਨੇ ਤੋੜਿਆ। ਪਰ ਇਹਨਾਂ ਹਾਲਾਤਾਂ ਵਿੱਚੋਂ ਲੰਘ ਕੇ ਰਾਣੀ ਇੱਕ ਮਜ਼ਬੂਤ ਕੁੜੀ ਬਣ ਚੁੱਕੀ ਸੀ। ਤੇ ਰਾਣੀ ਤਿੰਨ ਸਾਲ ਬਾਅਦ ਜਦੋਂ ਆਪਣੀ ਪੜ੍ਹਾਈ ਕਰਕੇ ਵਰਕ ਪਰਮਿਟ ਲੈਂਦੀ ਆ ਤੇ ਫਿਰ ਦੋ ਸਾਲ ਬਾਅਦ ਉੱਥੇ ਪੀ ਆਰ ਹੋ ਜਾਂਦੀ ਆ। ਪੰਜ ਸਾਲ ਉਹਨੇ ਕੈਨੇਡਾ ਦੇ ਵਿੱਚ ਪੂਰਾ ਸਟਰਗਲ ਕੀਤਾ ਤੇ ਪੰਜ ਸਾਲ ਬਾਅਦ ਜਦੋਂ ਪੀ ਆਰ ਹੋ ਕੇ ਉਹ ਵਾਪਸ ਆਪਣੇ ਪਿੰਡ ਆਉਂਦੀ ਆ, ਤਾਂ ਉਹਦੇ ਮਾਂ ਪਿਓ ਵੀ ਉਹਦੀ ਦਲੇਰੀ ਤੇ ਨਿਡਰਤਾ ਨੂੰ ਵੇਖ ਕੇ ਸਲਾਮ ਕਰਦੇ ਆ ਤੇ ਉਹਨੂੰ ਕਹਿੰਦੇ ਆ ਕਿ ਠੀਕ ਹੈ, ਮਾੜਾ ਸਮਾਂ ਆਇਆ ਸੀ ਤੇ ਮਾੜੇ ਸਮੇਂ ਚੋਂ ਲੰਘ ਕੇ ਤੂੰ ਇੱਕ ਹੀਰਾ ਬਣ ਗਿਆ। ਵੈਸੇ ਸਾਨੂੰ ਤੇਰੇ ਤੇ ਭਰੋਸਾ ਸੀ, ਪਰ ਕਈ ਵਾਰ ਮਾੜਾ ਸਮਾਂ ਬੰਦੇ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੰਦਾ ਕਿ ਉਹਦੇ ਕੋਲ ਕੋਈ ਚਾਰਾ ਨਹੀਂ ਰਹਿੰਦਾ। ਪਰ ਫਿਰ ਵੀ ਅਸੀਂ ਸ਼ੁਕਰਗੁਜ਼ਾਰ ਹਾਂ ਉਸ ਪਰਮਾਤਮਾ ਦੇ, ਜਿਹਨੇ ਤੈਨੂੰ ਉਸ ਮਾੜੇ ਸਮੇਂ ਦੇ ਵਿੱਚੋਂ ਲੰਘ ਕੇ ਤਰਾਸ਼ ਕੇ ਇੱਕ ਹੀਰਾ ਬਣਾਇਆ। ਹਾਂਜੀ ਦੋਸਤੋ, ਇਹ ਇਕੱਲੀ ਰਾਣੀ ਦੀ ਨਹੀਂ, ਹੋਰ ਬਹੁਤ ਸਾਰੀਆਂ ਕੁੜੀਆਂ ਦੀ ਕਹਾਣੀ ਆ। ਇਸ ਤਰ੍ਹਾਂ ਦੀਆਂ ਘਟਨਾਵਾਂ ਬਹੁਤ ਵਾਪਰੀਆਂ, ਬਹੁਤ ਵਾਪਰਦੀਆਂ ਵੀ ਨੇ। ਕਿਸੇ ਵੀ ਦੇਸ਼ ਦਾ ਕਾਨੂੰਨ ਕੁੜੀਆਂ ਨੂੰ, ਔਰਤਾਂ ਨੂੰ ਬੰਧਕ ਬਣਾਉਣ ਦੇ ਖਿਲਾਫ ਹੁੰਦਾ, ਪਰ ਫਿਰ ਵੀ ਘਟੀਆ ਸੋਚ ਦੇ ਜਿਹੜੇ ਲੋਕ ਆ, ਉਹ ਔਰਤਾਂ ਨੂੰ ਵਰਤਣ ਦੀ ਕੋਸ਼ਿਸ਼ ਕਰਦੇ ਆ ਤੇ ਬਹੁਤ ਸਾਰੀਆਂ ਔਰਤਾਂ ਇਹਨਾਂ ਦਰਿੰਦਿਆਂ ਦੇ ਜਾਲ ਦੇ ਵਿੱਚ ਫਸ ਜਾਂਦੀਆਂ ਤੇ ਉਹਨਾਂ ਦੀ ਜ਼ਿੰਦਗੀ ਹੈ ਜਿਹੜੀ ਬਰਬਾਦ ਹੋ ਜਾਂਦੀ ਆ। ਪਰ ਰਾਣੀ ਆਪਣੀ ਹੌਸਲੇ ਤੇ ਆਪਣੀ ਸਿਆਣਪ ਕਰਕੇ ਉੱਥੋਂ ਬਚ ਕੇ ਨਿਕਲ ਗਈ ਸੀ। ਕਿਵੇਂ ਲੱਗੀ ਤੁਹਾਨੂੰ ਆਪਣੀ ਅੱਜ ਦੀ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।